ਹਾਂਜੀ, ਸਤਿ ਸ੍ਰੀ ਅਕਾਲ। ਅਵਤਾਰ ਐਗਰੀ ਵਰਕਸ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਲੈ ਕੇ ਆਏ ਜੀ ਦੋ ਟਰਾਲੇ, ਗਿਆਰਾਂ ਸਾਢੇ ਛੇ ਤੇ ਇਧਰੋਂ ਬਾਰਾਂ ਸਾਢੇ ਛੇ ਜੀ। ਬਾਰਾਂ ਸਾਢੇ ਛੇ ਦੀ ਵੀਰੇ ਕਰੀਏ ਗੱਲ, ਸਿੱਧੀ ਹੁੱਕ ਦੇ ਵਿੱਚ ਹੈ ਜੀ, ਜੈਕ ਵਾਲਾ ਟਰਾਲਾ। ਦੋ ਸੂਤ ਦਾ ਵੀਰੇ ਸਾਰੇ ਟਰਾਲੇ ਨੂੰ ਮਾਲ ਆ ਜੀ। ਦਸ ਇੰਚੀ ਚਾਸ਼ੀ ਦੇ ਵਿੱਚ ਹੈ ਜੀ। ਹੁੱਕ ਦੀ ਗੱਲ ਕਰੀਏ ਜੀ, ਹੁੱਕ ਚਾਰ ਇੰਚੀ ਹੁੱਕ ਆ ਜੀ, ਰੇਲ ਦਾ ਬੁਸ਼ ਪੂਰਾ ਹੈਵੀ ਡਿਊਟੀ ਜੀ। ਇਧਰ ਖਿੱਚਾਂ ਲੱਜ ਕਸਨੇ, ਡਬਲ ਲੌਕ ਜੀ। ਬਾਕੀ ਕਰੋ ਚੈੱਕ ਜੀ ਕੰਮ, ਲੇੜਾਂ ਲੂੜਾਂ ਕਰੋ ਚੈੱਕ ਜੀ। ਐਮਸੀ ਦਾ ਮਾਲ ਹੈ ਜੀ, ਤਿੰਨ ਫੁੱਟਾ ਬੈੱਡ ਹੈ ਜੀ ਪੈਪਾਂ ਵਾਲਾ। ਇੱਧਰ ਬਿੱਡੀ ਦੀ ਗੱਲ ਕਰੀਏ, ਬਿੱਡੀ ਦੇ ਵੀ ਏ ਕੇ ਸੰਤਾਲੀ ਲੇਜ਼ਰ ਕਟਿੰਗ ਦੇ ਵਿੱਚ ਹੈ ਜੀ। ਉੱਪਰ ਵੀ ਵੀ ਪੌੜੀ ਲੱਗੀ ਹੈ ਜੀ, ਥੱਲੇ ਵੀ। ਬਾਕੀ ਵੀਰੇ ਡਿਜ਼ਾਈਨ ਦਾ ਟਾਕੀ ਹੈ ਜੀ। ਟੂਲ ਤੇ ਵੀ ਵੀਰੇ ਏ ਕੇ ਸੰਤਾਲੀ। ਕਰੋ ਚੈੱਕ ਜੀ। ਬਾਕੀ ਆਪਣਾ ਕੰਮ ਐਮਸੀ ਦੇ ਮਾਲ ਦੇ ਵਿੱਚ ਹੈ ਜੀ। ਡਾਲੇ ਦੀ ਗੱਲ ਕਰੀਏ, ਤਿੰਨ ਫਾੜ ਡਾਲਾ ਖੁੱਲਦਾ ਜੀ, ਜਿੰਦੀ ਪਾ ਦਾ ਵੀਰੇ ਸਰੀਆ ਹੈਵੀ ਡਿਊਟੀ ਬੁਸ਼ ਪਾ ਕੇ। ਕਰੋ ਚੈੱਕ ਜੀ, ਤਿੰਨ ਫਾੜ ਆਪਣਾ ਡਾਲਾ ਖੁੱਲਦਾ ਜੀ। ਵਿੱਚੋਂ ਗੱਲ ਕਰੀਏ ਫਰਸ਼ ਦੀ, ਪੰਜ ਐਮ ਐਮ ਦਾ ਫਰਸ਼ ਹੈ ਜੀ ਟਾਟਾ ਦਾ ਤੇ ਦਸ ਗੇਜ ਦੀ ਸਾਈਡ ਹੈ ਜੀ। ਹਿੱਸੇ ਦੀ ਗੱਲ ਕਰੀਏ, ਹਿੱਸਾ ਇਹਦਾ ਪੰਜ ਇੰਚੀ ਹੈ ਜੀ, ਦਸ ਨਟੀ ਹੱਬ ਦੇ ਵਿੱਚ ਟੀ ਵੀ ਐਸ ਦੀਆਂ ਕਿੱਲੀਆਂ। ਬਾਕੀ ਵੀਰੇ ਬੈੱਡ ਤੇ ਜਾਲੇ ਲੱਗਣੇ ਸਾਰੇ ਟਰਾਲੇ ਚਾਰੇ ਪਾਸੇ। ਬਾਕੀ ਹਜੇ ਨੌ ਦੀਆਂ ਵੀਰੇ ਕਾਟੀਆਂ ਕੋਟੀਆਂ ਕੰਟਰੀਆਂ ਕੁੰਟਰੀਆਂ ਨੌ ਪਾਉਣੇ ਆ। ਬਹੁਤ ਸੋਹਣਾ ਹੋਣਾ ਵੀਰੇ ਟਰਾਲਾ ਤਿਆਰ। ਤੇ ਉਦੋਂ ਬਾਅਦ ਵੀਰੇ ਟੂ ਕੇ ਪੇਂਟ ਦੇ ਵਿੱਚ ਹੈ ਜੀ, ਟੱਕ ਤੇ ਤਿਆਰ ਹੈ ਸਾਰਾ ਟਰਾ- ਟਰਾਲਾ। ਜੈਕ ਵਾਲਾ ਜੀ ਆਪਣਾ ਬਾਰਾਂ ਸਾਢੇ ਛੇ ਦੇ ਵਿੱਚ, ਕਰੋ ਚੈੱਕ ਜੀ। ਉਦੋਂ ਬਾਅਦ ਗੱਲ ਕਰੀਏ ਜੀ ਇੱਧਰ ਗਿਆਰਾਂ ਸਾਢੇ ਛੇ ਦੀ, ਦੋ ਸੂਤ ਮਾਲ ਹੈ ਜੀ, ਸਿੱਪ ਦੇ ਫਰਸ਼ ਵਿੱਚ ਬਿਨਾਂ ਜੋੜ ਤੋਂ। ਜਿੰਕ ਵਾਲੇ ਵੀਰੇ ਨਟ ਨੇ ਭਰਾ ਸਾਰੇ ਆਪਣੇ ਬੈੱਡ ਬੁੱਡ ਵਾਲੇ। ਬੈੱਡ ਦੀ ਗੱਲ ਕਰੀਏ, ਤਿੰਨ ਫੁੱਟ ਬੈੱਡ ਤਿਆਰ ਆ ਜੀ, ਪੱਤੀਆਂ ਵਾਲਾ ਜੀ ਆਪਣਾ ਬੈੱਡ ਹੈ ਜੀ। ਤੇ ਕਰੋ ਚੈੱਕ ਜੀ ਇਹਨੂੰ ਵੀ ਟਰਾਲੇ ਨੂੰ ਜੀ, ਇਹਦਾ ਹਜੇ ਕੰਮ ਚੱਲਦਾ ਪਿਆ ਜੀ। ਹਿੱਸੇ ਦੀ ਗੱਲ ਕਰੀਏ, ਹਿੱਸਾ ਜੀ ਚਾਰ ਇੰਚੀ ਹੈ ਜੀ, ਦਸ ਨਟੀ ਹੱਬ ਦੇ ਵਿੱਚ। ਤੇ ਆਪਣਾ ਪਿੱਛੇ ਆਈ ਆਪਾਂ ਡਾਲੇ ਤੇ ਡਾਲਾ ਦੋ ਫਾੜ ਹੀ ਆਈ ਇਹਦਾ ਉੱਪਰ ਤੇ ਥੱਲੇ। ਪਿੱਛੇ ਇਹਦੇ ਵੀਰੇ ਕਟਿੰਗ ਕਰਨੀ ਆ ਸੋਹੀ ਫਾਰਮ ਦੀ ਤੇ ਹੁੱਕਾਂ ਹਾਕਾਂ ਵੀਰੇ ਤਿੰਨ ਵਾਲੀ ਸੇ ਵੀਰੇ ਲੇਜ਼ਰ ਕਟਿੰਗ। ਤੇ ਬਾਕੀ ਜਦੋਂ ਵੀਰੇ ਦੋਹੇ ਟਰਾਲੇ ਹੋ ਗਏ ਜੀ ਤਿਆਰ, ਆਪਣੇ ਵੀਡੀਓ ਪਾਵਾਂਗੇ YouTube ਤੇ। ਟੂ ਕੇ ਪੇਂਟ ਵਿੱਚ ਇਹ ਦੋਹੇ ਟਰਾਲੇ। ਧੰਨਵਾਦ ਜੀ। ਬਾਕੀ ਆਪਣਾ ਪੇਜ ਸਬਸਕ੍ਰਾਈਬ ਕਰ ਲਓ ਜੀ, ਅਵਤਾਰ ਐਗਰੀ ਵਰਕਸ ਘਨੌਰ।